ਲਓ ਮਿੱਤਰੋ, ਆ ਸਾਹਮਣੇ ਤੁਸੀਂ ਦੇਖ ਰਹੇ ਹੋ ਬਰਬਰੀ ਕ੍ਰੋਸ ਬੱਕਰੀ ਆ, ਥਣ ਲੇਵੇ ਦੀ ਸਾਫ ਆ, ਸੂਈ ਸਵਾਈ ਆ ਤੇ bargari bakramandi ਦੇ ਉੱਤੇ ਪਹਿਲਾ ਸੌਦਾ ਹੋਇਆ ਇਹ। ਤੇ ਆਪਾਂ ਪੁੱਛਦੇ ਹਾਂ ਬਾਈ ਗੁਰਪ੍ਰੀਤ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣੇ ਕੋਲੇ ਸੀ ਇਹ?
ਆਹ ਦੇ ਰਾਮ ਜੀ ਕੋਲੇ।
ਬਾਈ ਰਾਮ ਕੋਲੇ ਸੀ। ਤੇ ਸੌਦਾ ਹੋ ਗਿਆ ਬਾਈ ਇਹਦਾ?
ਸੌਦਾ ਹੋ ਗਿਆ ਜੀ ਅੱਠ ਹਜ਼ਾਰ ਦੀ।
ਅੱਠ ਹਜ਼ਾਰ ਦਾ। ਤੇ ਬੱਚੇ ਹੈ ਨਹੀਂ ਬਾਈ ਮਗਰੇ ਦੇ?
ਬੱਚੇ ਹੈ ਨਹੀਂ।
ਠੀਕ ਆ। ਲੈਣ ਵਾਲਾ ਬਾਈ ਕੌਣ ਆ ਬਾਈ?
ਲੈਣ ਵਾਲਾ
ਤੁਸੀਂ ਲਿਆ ਜੀ? ਕਿਹੜਾ ਪਿੰਡ ਆ ਵੀਰ ਜੀ ਆਪਣਾ?
ਪੰਜ ਕਰਾਈ।
ਪੰਜ ਗਰਾਈ। ਠੀਕ ਆ। ਆਪਣੇ ਕੋਲ ਮਾਲ ਪਹਿਲਾਂ ਵੀ ਆ? ਠੀਕ ਆ। ਗਿਣ ਦਿਓ ਵੀ ਪੈਸੇ ਗਿਣ ਦਿਓ। ਲਓ ਵੀ ਮਿੱਤਰੋ, ਪਹਿਲੀ ਬੋਹਣੀ bargari bakramandi ਦੀ ਹੋਈ ਆ। ਪੂਰੇ ਅੱਠ ਹਜ਼ਾਰ ਦੀ ਬਰਬਰੀ ਬੱਕਰੀ ਵਿਕੀ ਆ। ਬਰਬਰੀ ਦਾ ਕੱਦ ਕਾਠ ਚੰਗਾ, ਸਿੰਗਾਂ ਵਾਲੀ ਆ। ਤੇ ਬੱਚੇ ਬਾਈ ਕੋਲੇ ਦੋ ਸੀ, ਬਾਈਆਂ ਦਾ ਵੀ ਬੱਚੇ ਨਾਲ ਨਹੀਂ ਦੇਣਗੇ। ਤੇ ਪਹਿਲਾ ਸੌਦਾ ਹੋਇਆ। ਬਹੁਤ ਬਹੁਤ ਧੰਨਵਾਦ ਬਾਈ ਜੀ। ਲਓ ਵੀ ਇਦੂ ਅੱਗੇ ਆਹ ਦੋ ਬੱਚੇ ਆ, ਇਹ ਵੀ ਰਾਮ ਦੇ ਹੀ ਆ ਬਾਈ?
ਹਾਂਜੀ।
ਕੀ ਮੰਗਿਆ ਬਾਈ ਰਾਮ?
ਜਮਾ ਮੁੱਲ ਜਾਇਜ਼ ਕਰਾਂ?
ਹਾਂ ਜਾਇਜ਼।
ਪੰਦਰਾਂ ਹਜ਼ਾਰ।
ਲਓ ਵੀ ਪੰਦਰਾਂ ਹਜ਼ਾਰ ਮੁੱਲ ਕੀਤਾ। ਉਧਰਲੇ ਪਾਸੇ ਆ ਜਾਓ ਬਾਈ ਜੀ ਤੁਸੀਂ ਵੀ ਬਾਈ ਰਾਮ ਕੋਲੇ।
ਲੈ ਫੜ ਦੇ।
ਦਸ
ਗਿਆਰਾਂ
ਨਹੀਂ, ਪੱਕਾ ਮੁੱਲ ਲਾਓ। ਮੈਂ ਬੱਕਰੀ ਵਾਂਗੂ ਫਿਰ ਉਦੋਂ ਫੜਾ ਦੂੰ। ਸਹੀ ਆ ਗਏ ਨਾ ਉਦੋਂ ਮੈਂ ਮੈਂ ਪੱਕੇ ਪਰ ਰੁਪਈਏ ਮੰਗੇ ਤੁਹਾਨੂੰ, ਐਵੇਂ ਵੀਹ ਕਹੀ ਜਾਵਾਂ ਜਾਂ ਕੁਛ ਕਰੀ ਜਾਵਾਂ ਤੈਨੂੰ।
ਚੱਲ ਸਾਢੇ ਗਿਆਰਾਂ ਦੇ ਹੋ।
ਨਹੀਂ ਹੋਣੀ, ਹੋਣੇ ਨਹੀਂ।
ਹਾਂ,
ਕਿੰਨੇ ਦੇ ਹੋਣਗੇ ਫਿਰ ਛੱਡ ਕੇ ਦੱਸ।
ਲਾਸਟ ਇੱਕ ਦੱਸ ਦੀ ਬਸ।
ਲੈ ਕੇ ਜਾਣੇ
ਕਰ ਲਾ ਰਾਇ ਬਾਈ ਨਾਲ।
ਰਹਿ ਕਰੋ ਫੇਰ ਹੀ ਆਏ ਮੇਰੇ ਕੋਲ।
ਲਓ ਬਈ ਸਵੇਰ ਸਵੇਰ ਦਾ ਟਾਈਮ ਆ ਦੋਸਤੋ, ਜਾਨਵਰ ਥੋੜੇ ਆਏ ਆ ਹਜੇ।
ਨਹੀਂ
ਹੋਰ ਬਾਈ ਸਤਿ ਸ੍ਰੀ ਅਕਾਲ ਜੀ। ਤੇ ਇਹ ਮੰਡੀ ਦੋਸਤੋ ਬਹੁਤ ਭਰਦੀ ਆ, ਸਵੇਰ ਦਾ ਟਾਈਮ ਆ, ਦਸ ਗਿਆਰਾਂ ਵਜੇ ਬਾਰਾਂ ਕੁ ਵਜੇ ਮੰਡੀ ਇਹ ਫੁੱਲ ਭਰ ਜਾਂਦੀ ਆ। ਤੇ ਪਹਿਲਾ ਸੌਦਾ ਤੁਹਾਨੂੰ ਦਿਖਾਤਾ ਹੈ ਬਰਬਰੀ ਬੱਕਰੀ ਦਾ, ਸਾਹਮਣੇ ਖੜੀ ਹੈ ਜਿਹੜੀ। ਤੇ ਬਹੁਤ ਵਧੀਆ ਸੌਦਾ ਹੋਇਆ, ਉਹ ਅੱਠ ਹਜ਼ਾਰ ਦਾ ਹੋਇਆ, ਬੱਚੇ ਹੈ ਨਹੀਂ ਉਹਦੇ ਮਗਰ। ਇਸ ਤੋਂ ਅੱਗੇ ਦੋਸਤੋ ਆਹ ਦੋ ਬੱਚੇ ਆ, ਸਾਢੇ ਗਿਆਰਾਂ ਹਜ਼ਾਰ ਰੁਪਈਏ ਦਾ ਬਾਈ ਨੇ ਲਾਇਆ, ਰਾਮ ਕੋਲੇ ਆ ਬਾਈ ਕੋਲੇ ਇਹ। ਲੈਣ ਵਾਲੇ ਉਹੀ ਵੀਰ ਆ ਜਿਨ੍ਹਾਂ ਨੇ ਬੱਕਰੀ ਖਰੀਦੀ ਆ। ਤੇ ਦੇਖੋ ਹੁਣ ਕੀ ਕਿੱਥੋਂ ਕੁ ਤੱਕ ਇਹ ਹੁੰਦੇ ਆ।
ਲਿਖਾਈ ਉਹ ਕਰਾ ਦੂਗਾ ਬਸ ਗਿਆਰਾਂ।
ਚੱਲ
ਇੱਕ ਦੱਸਾਂ ਓ ਯਾਰ,
ਉਹ ਲਿਖਾਈ ਉਹ ਕਰਾ ਦੂਗਾ ਗਿਆਰਾਂ
ਉਹ ਨਾੜ ਕੋਈ ਨਹੀਂ,
ਬਾਰਾਂ ਦੇ ਲੈ ਜਾਓ ਯਾਰ। ਹਾਂ ਨਾ ਨਹੀਂ ਯਾਰ, ਬਾਰਾਂ ਦੇ ਲੈ ਜਾਓ।
ਗਿਆਰਾਂ ਦੇ ਲਿਖਾਈ ਉਹ ਕਰਾ ਦੂਗਾ ਬਸ।
ਉਹ ਦੇ ਦੇ ਬਾਈ, ਕੁਛ ਨਹੀਂ ਹੁੰਦਾ।
ਨਹੀਂ ਯਾਰ, ਫਿਰ ਮੈਨੂੰ ਘਾਟਾ ਪੈਂਦਾ, ਮੈਂ ਮਨ ਸੱਤ ਅੱਠ ਸੌ ਘਟਦਾ
ਓਏ ਦੇ ਪਰੇ ਯਾਰ।
ਉਹ ਕੁਛ ਨਹੀਂ ਹੁੰਦਾ, ਇੱਕ ਤੇ ਘਟ ਜੂ ਤਾਂ
ਫਿਰ ਮੈਂ
ਚਲ ਆਪੋ ਆਪਣੀ ਲਿਖਾਈ ਹੋ ਗਈ, ਸਾਢੇ ਗਿਆਰਾਂ ਦੀ ਹੋ ਗਈ ਜਾ ਬਸ ਠੀਕ ਹੈ।
ਤੇ ਪੂਰੇ ਵੀ ਨਹੀਂ ਕਰਦੇ ਕੋਈ।
ਉਹ ਬਾ ਕੋਈ ਨਹੀਂ ਯਾਰ, ਵੀਹ ਦੋ ਸੌ ਮੈਂ ਸਾਹਮਣੇ ਕਰ ਲੈ, ਕੋਈ ਗੱਲ ਨਹੀਂ।
ਉਹ ਪੂਰੇ ਕਰ ਜਾਣਗੇ, ਕੋਈ ਨਹੀਂ।
ਇੱਕ ਦੋ ਚੱਲ ਸਾਢੇ ਗਿਆਰਾਂ ਲਿਖਾਈ ਆਪੋ ਗਣਾ ਦੇ
ਲਓ ਵੀ ਸਾਢੇ ਗਿਆਰਾਂ ਦੇ ਹੋ ਗਿਆ ਆ, ਲਿਖਾਈ ਆਪੋ ਆਪਣੀ, ਕੋਈ ਨਹੀਂ ਬਾਈ, ਵਧੀਆ ਤੈਨੂੰ ਜਾਇਜ਼ ਆ, ਬੱਚੇ ਡੰਗ ਬਾਜ ਆ। ਤੇ ਗਣਾਓ ਪੈਸੇ ਗਣਾਓ।
ਗਣਾ ਪੈਸੇ।
ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਇੱਕ ਤਾਂ ਬਿਲਕੁਲ ਗੁਲਾਬੀ ਸਕਿਨ ਦੇ ਵਿੱਚ ਆ, ਗੁਲਾਬੀ ਕੰਨਾਂ ਵਾਲਾ ਇੱਕ ਬੱਚਾ, ਤੇ ਦੂਜਾ ਦੋਸਤੋ ਆਹ ਡੱਬਾ ਹੈ। ਉਧਰ ਸਾਹਮਣੇ ਹੋਏ ਬਾਈ ਜੀ।
ਇੱਧਰ ਆ ਜਾ, ਇੱਧਰ।
ਦੂਜਾ ਲਗਾਤਾਰ ਦੋਸਤੋ ਸੌਦਾ bargari bakramandi ਤੇ।
ਚੱਲ
ਹਰ ਬੁੱਧਵਾਰ ਇਹ ਮੰਡੀ ਲੱਗਦੀ ਹੈ ਦੋਸਤੋ, ਬਹਿਬਲ ਰੋਡ ਤੇ ਨਿਰੰਕਾਰੀ ਭਵਨ ਦੇ ਬਿਲਕੁਲ ਨੇੜੇ।
ਚੱਕ ਸਾਡੇ ਲਿਖਾਈ ਆ ਆਪੋ ਆਪਣੀ ਜੀ।
ਲੈ ਵੀ ਲਿਖਾਈ ਆਪੋ ਆਪਣੀ ਜੀ ਕਰਾ ਲਓ ਬਾਈ, ਲਿਖਾਈ ਕਰਾ ਲਓ।
ਚਲੋ ਜੀ ਆ ਗਏ।
ਬਹੁਤ ਬਹੁਤ ਧੰਨਵਾਦ ਬਾਈ ਜੀ। ਇਸੇ ਤਰ੍ਹਾਂ ਦੋਸਤੋ ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਕਾਹਦਾ ਸੌਦਾ ਚੱਲਦਾ?
ਮੇਵਣੇ ਦਾ ਉਹ ਮੇਵਣਾ ਹੀ ਨਿੱਕਾ।
ਹਾਂਜੀ ਬਾਈ ਜੀ, ਕੀ ਮੰਗਿਆ ਬਾਈ?
ਸਹੀ ਦੱਸ ਤੂੰ ਵੇਚਣਾ, ਤੂੰ ਵੇਚਣਾ, ਮੈਂ ਤੇਰੇ
ਚੱਲ ਅਸਰ ਦਾ ਲੈ,
ਰਿਖੀ ਦਾ ਦੇ। ਆ ਫੜੀ ਮੜਿਆ ਵੀਡੀਓ ਵਾਲਾ ਕੈਮਰਾ ਫੜ ਜੰਟੇ,
ਕੋਈ ਨਹੀਂ ਕੋਈ ਨਹੀਂ।
ਨਹੀਂ ਕੋਈ ਨਹੀਂ ਪਤਾ ਨਹੀਂ
ਫੜਾ ਉਹਨੂੰ, ਜੰਟੇ ਨੂੰ ਫੜਾ, ਜੰਟੇ ਫੜੀ ਯਾਰ ਕਿ ਮੋਬਾਈਲ
ਜੱਟੇ ਫੜੀ।
ਆ ਲੈ ਤੂੰ ਆ ਮੁੰਡਾ ਨਾਲ ਆਇਆ ਕਿਹਦੇ ਇੱਥੇ ਆਪਣੀ ਉਹਨੇ।
ਉੱਧਰ ਕਰਨਾ। ਆ ਜਾ ਇੱਧਰ ਆ ਜਾ, ਆ ਜਾ ਤੂੰ। ਕੋਈ ਨੀ ਕੋਈ ਨੀ। ਆ ਉਂਗਲਾਂ ਪਾਸੇ ਕਰ ਲੈ।
ਅੱਛਾ ਹੁਣ ਠੀਕ ਹੈ।
ਲੈ ਭੂਮੇ ਯਾਰ, ਦੇ ਯਾਰ ਦੇ।
ਬੜੀ ਪਹਿਲਾ ਜਾਨਵਰ ਵੇਖ ਲਾ, ਸਾਰੀ ਮੰਡੀ 'ਚ ਇਹੋ ਜਿਹਾ ਹੈ
ਦੇਖ ਲਿਆ ਦੇਖ ਲਿਆ, ਤਾਈਓ ਤੈਨੂੰ ਆ ਕਰਾਉਣੇ ਆ।
ਤਾਂ ਹੀ ਤਾਂ ਲਈ ਜਾਂਦੇ ਆ।
ਬੱਕਰਾ ਬੱਚਾ ਰੱਖਣ ਵਾਲਾ ਬਣੂਗਾ।
ਉਹ ਚੰਗਾ ਹੈਗਾ ਤਾਂ, ਚੰਗਾ ਹੈਗਾ ਤਾਂ ਹੀ ਲੈਂਦੇ ਆ।
ਰੱਖਣ ਵਾਲੇ ਕਰਕੇ ਹੀ ਦਵਾਈ ਜਾਂਦੇ ਇਹਨੂੰ,
ਰੱਖਣਾ ਤੇ ਲੈਣਾ ਬੱਚਾ।
ਰੱਖਣ ਵਾਸਤੇ ਹੀ ਦਵਾਈ ਇਹਨਾਂ ਦਾ। ਫੜ ਫੜ ਤਾਂ ਸਹੀ।
ਜਾਇਜ਼ ਮੰਗ
ਛੇ ਹਜ਼ਾਰ ਦਾ ਕਿੰਨੇ ਦਾ ਦੇਣਾ?
ਸਾਡੇ ਅੱਠ
ਉਹ ਕੱਢ ਲਓ ਯਾਰ, ਥੋੜਾ ਫਰਕ ਕਰ ਦੇ ਗੋਪੀ ਯਾਰ।
ਬੱਚਾ ਬਣੂਗਾ ਐਡਾ ਗਾਡਰ ਵਰਗਾ ਬੱਚਾ ਨਾ ਆਪਣੇ, ਐਡਾ ਚੌੜਾ ਅੱਗੋਂ।
ਚੱਲ ਸਾਢੇ ਛੇ ਦਾ ਹੋ ਗਿਆ ਯਾਰ, ਜਾ
ਉਹ ਪੱਕੇ ਪੈਸੇ ਲਾ ਕੇ ਬੱਕਰਾ ਦਵਾ ਦੇ, ਉਹਨੂੰ ਰੱਖਣ ਲਾ ਲੈਣਾ।
ਨਾਸਰ ਦਾ ਲੈ ਜਾ, ਜਾ ਫੜ।
ਮੇਮਣਾ ਸਹੀ ਹੈ, ਦੇ ਸਾਢੇ ਛੇ ਦਾ।
ਬਾਈ ਨੇ ਕੀ ਕਹਿਤਾ ਘੁੰਮੇ ਨੇ?
ਇਹਦਾ ਨੌ ਹਜ਼ਾਰ, ਸਾਢੇ ਨੌ ਹਜ਼ਾਰ ਤੋਂ ਘੱਟ।
ਨਾਵਾਂ ਤੋਂ ਘੱਟ ਨਹੀਂ ਦੇਣਾ ਬਾਈ।
ਸੱਤ ਹਜ਼ਾਰ ਦਾ ਪੁੱਛ ਦਿੰਦਾ ਤਾ ਯਾਰ।
ਚੱਲ ਆ ਯਾਰ, ਹੋ ਗਿਆ ਯਾਰ।
ਉਹਨੇ ਰੱਖਣਾ ਯਾਰ, ਉਹਨੇ
ਨਹੀਂ ਤਾਂ ਸਾਢੇ ਸਾਢੇ
ਉਹ ਰੱਖਣਾ ਯਾਰ,
ਬਾਈ
ਅੱਠ
ਸੱਤ ਦਾ ਹੋ ਗਿਆ ਯਾਰ, ਜਾ ਯਾਰ,
ਰੱਖਣਾ ਯਾਰ ਉਹਨੇ, ਉਹ ਰੱਖਣਾ ਯਾਰ ਉਹਨੇ,
ਸਾਢੇ ਅੱਠ
ਗਣਾ ਯਾਰ ਪੈਸੇ ਗਣਾ ਯਾਰ।
ਰੱਖਣਾ ਰੱਖਣਾ ਤਾਂ ਲੈਂਦਾ ਹੈਗਾ।
ਪਾਲਣਾ ਇਹਨੇ ਬੱਕਰੀਆਂ
ਬੋਕ ਬੋਕ ਦਾ ਬਣੂ ਸਿਰੇ ਦਾ ਬਾਈ,
ਸੱਤ ਹਜ਼ਾਰ ਦਾ
ਸਿਰੇ ਦਾ ਬੋਕ ਬਣੂਗਾ। ਅੱਡਾ ਪੈਰਾਂ ਬਹੁਤ ਸਹੀ ਆ।
ਲਿਆ
ਕਿੰਨੇ ਘੰਟਾ ਜੇ?
ਪੰਤਾਲੀ ਸੌ ਹੋਇਆ,
ਕਿੰਨੇ ਘੰਟਾ ਜੇ?
ਪੱਚੀ ਸੌ ਘੱਟ
ਪੱਚੀ ਸੌ ਹੋ ਗਿਆ।
ਆ ਗਿਆ, ਸੌਦਾ ਹੋ ਗਿਆ।
ਫਿਰ ਚੱਕ ਲਿਆ ਪੈਸੇ, ਕੋਈ ਗੱਲ ਨਹੀਂ, ਆ ਲਿਖਾਈ ਕਰਾ ਲਓ।
ਇੱਕ ਦੋ ਤਿੰਨ
ਦੋ ਕਰ ਫਿਰ ਤੂੰ ਮੈਂ ਵਿੱਚ ਫੜ ਲਈ, ਤੂੰ ਕੋਲੋਂ ਤੇਰੇ ਅੱਗੇ ਨਾ
ਇੱਥੋਂ ਲੈ ਹੀ ਆ ਤੂੰ, ਹਜੇ ਟਾਈਮ ਹੈਗਾ
ਚਾਰ
ਹਾਂ ਉਹਨਾਂ ਫੇਰਾ ਵਾਲੀ
ਆਪਣੇ, ਕਿਹੜਾ ਜ਼ਿਆਦੇ ਵਾਟ ਆ ਤੇ ਤਾਂ ਹੈਗਾ।
ਬਾਈ ਅਠਾਈ ਉਨੱਤੀ ਤੀਹ
ਚੱਕ ਲਿਆ,
ਚੱਕ ਲੈ ਫਿਰ ਘਰੋਂ ਕਿਹੜਾ ਮੋਟਰਸਾਈਕਲ ਤੂੰ
ਉਹਨੇ ਫਿਰਦੇ ਰਹਿਣਾ ਇੱਥੇ, ਇੱਥੇ ਫਿਰਦਾ ਹੈਗਾ, ਕੋਈ ਗੱਲ ਨਹੀਂ।
ਚਾਲੀ ਚਾਲੀ ਚੁਤਾਲੀ, ਚੁਤਾਲੀ, ਪੱਚੀ ਸੌ ਰੁਪਇਆ
ਪੰਤਾਲੀ
ਗਿਣ ਲੈ ਬੈ ਉਹਨੇ ਕੋਲੇ ਫੜ ਕਾਦੇ ਤੋਂ ਲੱਗ ਮੈਂ।
ਬਾਈ ਚੌਵੀ
ਪੱਚੀ, ਛੱਬੀ, ਸਤਾਈ, ਅਠਾਈ,
ਆਹੋ ਐ ਕਰਨ ਪਿੰਡ ਦੇ ਬੰਦੇ ਨੇ।
ਨਾਲ ਲਾ
ਠੀਕ ਹੈ,
ਪੰਤਾਲੀ ਸੌ ਤੇ
ਪੱਚੀ ਸੌ ਰਹਿ ਗਏ। ਹੈਲੋ, ਉਹ ਇੱਕ ਮਿੰਟ ਸੌਦਾ ਕਰਾਈ ਜਾਂਦਾ ਸੀ, ਇੱਕ ਮਿੰਟ ਹੀ ਕਾਲੇ, ਇੱਕ ਮਿੰਟ ਹੀ।
ਲਓ ਬਈ, ਆ ਗਏ
ਇੱਥੇ ਫੜ ਆ ਲੈ,
ਆ ਪੱਚੀ ਸੌ ਤੇ ਆ ਪੰਜ ਹੋ ਗਿਆ।
ਪੰਜ ਹੋ ਗਿਆ। ਹਾਂ, ਠੀਕ ਪੰਜ ਹੋ ਗਿਆ, ਛੇ ਤੇ ਸੱਤ। ਠੀਕ ਹੈ ਜੀ, ਕਰਾਓ ਲਿਖਾਈ ਆ, ਆਜੋ ਲਿਖਾਈ ਕਰਾਓ।
ਲਓ ਵੀ ਸੌਦਾ ਸਿਰੇ ਚੜ ਗਿਆ, ਸੱਤ ਹਜ਼ਾਰ ਦਾ ਬੱਚਾ ਦੇਤਾ।
ਠੀਕ ਆ ਬਾਈ, ਠੀਕ ਆ ਬਾਈ,
ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਨਾਲ।
ਠੀਕ।
ਆ ਗਿਆ ਬਈ, ਆ ਗਿਆ, ਕਰ ਲਾ ਬੰਦ। ਕੀ ਮੰਗਿਆ ਕੀ ਆ ਬਾਈ ਨੇ? ਕਿਹੜਾ ਪਿੰਡ ਆ?
ਬਾਂਦਰ।
ਵਾਂਦਰ ਰੋਡ ਹੈ ਨਾ ਵੀ। ਵਾਂਦਰਾਂ ਤੋਂ ਬਾਈ ਲਿਆ ਬੱਕਰੀ। ਖਾਲੀ ਆ ਬਾਈ ਇਹ?
ਖਾਲੀ ਆ ਬਈ, ਲੱਗੀ ਵੀ ਕੁਛ ਦਿਨਾਂ ਦੀ ਆ, ਆਪਾਂ ਖਾਲੀ ਆ ਯਾਰ।
ਸਾਢੇ ਛੇ ਦੀ ਪਾ ਦਈਏ?
ਨਹੀਂ ਗੁਰਪ੍ਰੀਤ।
ਕਿੰਨੇ ਦੀ ਪਾਉਣਾ ਮੇਰਾ? ਲਾਸਟ ਹੀ ਦੱਸ ਦੇ। ਲਿਆ ਉਰਾ ਕਰ ਯਾਰ, ਉਹ ਲਿਆ ਉਰਾ ਦਾ ਕਰ ਯਾਰ, ਸਾਈ ਕੱਢ ਤੂੰ, ਕੱਢ ਸਾਈ ਕੱਢ, ਕੱਢ ਸਾਈ ਕੱਢ। ਉਹ ਪੁੱਛਦੇ ਆ ਫੇਰ ਹੀ ਪੁੱਛਾਂਗੇ, ਕੋਈ ਫੜਾਵਾਂ ਖਾਲੀ ਹੱਥ ਨੂੰ ਕਰ ਦਈਏ। ਲੈ ਫੜ। ਉਹ ਬਸ ਇੱਕ ਨੋਟ ਫੜਾ ਯਾਰ।
ਕਿੰਨਾ ਲਾਤਾ ਬਾਈ?
ਸਾਢੇ ਛੇ ਲਾਇਆ ਜੀ ਤੇਰਾ ਨਾ।
ਸਾਢੇ ਛੇ।
ਕੱਢ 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 ਨੋਟ ਕੱਢ, ਇੱਕ ਇੱਕ ਨੋਟ ਕੱਢ ਹਨਾ, ਹਜ਼ਾਰ ਵਾਲਾ
ਹਜ਼ਾਰ ਵਾਲਾ ਤਾਂ ਚੱਲਦਾ ਹੀ ਨਹੀਂ ਹੁਣ।
ਪੰਜ ਸੌ ਪੂਰਾ ਕੱਢ ਯਾਰ। ਆਲੇ ਬਈ
ਲਾ ਅਖੀਰ ਆ ਹੁਣ, ਗਿਣ ਲਾ ਚੁੱਪ ਕਰਕੇ, ਮੱਥੇ ਨਾ ਲਾ ਲਾ।
ਧੱਕੇ ਨਾਲ ਹੀ ਕਢਾਏ ਆ।
ਸਹੀ ਗੱਲ ਆ, ਟਾਈਮ ਨਾਲ ਬਾਈ ਵਿਹਲਾ ਹੋਊਗਾ, ਬਹੁਤ ਰੁਪਈਏ ਲੱਗ ਗਏ। ਜੈ ਜਾ ਜਮਾ।
ਕਰਾਓ ਲਿਖਾਈ ਬਈ। ਗਿਣ ਲੈ ਬਸ। ਉਹ ਸਹੀ ਆ, ਪਾ ਲਾ ਹੁਣ। ਮੈਂ ਤਾਂ ਬੈਨ ਪੁੱਛੇ ਪੰਜ ਸੌ ਪਵਾਤਾ, ਹੋਰ ਹਜ਼ਾਰ ਪਾਤਾ। ਉਹ ਸਹੀ ਹੈ ਵੀ ਉਹ ਰੱਖ ਲੈ। ਮੈਂ ਕਿਹਾ ਹਾਂ।
ਸਾਢੇ ਪੰਜ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਮਾਝੇ ਵਾਲੇ ਕੋਠੇ ਜੀ।
ਮਾਲੇ ਵਾਲੇ ਕੋਠੇ। ਲਓ ਵੀ ਆ ਬੱਚਾ ਸਾਢੇ ਪੰਜ ਮੰਗਿਆ। ਲਾਓ ਖਾਨ ਸਾਹਿਬ,
ਵਜਨ ਹੈ ਨਹੀਂ ਯਾਰ, ਕਿਆ ਲਾ
ਵਜਨ ਦੇ ਲਾਓ।
ਤਿੰਨ ਹਜ਼ਾਰ
ਹੋਰ ਫਿਰ
ਪੰਜ ਤੋਂ ਘੱਟ ਨਹੀਂ।
ਪੰਜ ਤੋਂ ਪੰਜ ਦਾ ਵਜਨ ਆ ਤਾਂ ਪੰਜ ਦਾ ਵਿਕ ਜੂਗਾ। ਲੈਂਦਾ ਬਾਈ?
ਨਹੀਂ ਉਹ ਯਾਰ ਪੁੱਛ ਲੈ ਲਿਆ ਸੱਦ ਕੇ।
ਹਾਂ, ਕਮਾਲ ਆ, ਚਾਰ ਹਜ਼ਾਰ ਬਾਈ ਮਿਲਦਾ।
ਲਓ ਵੀ ਚਾਰ ਹਜ਼ਾਰ ਲਾਤਾ ਆ ਬਾਈ ਬੱਕਰੇ ਵਾਲਿਆ।
ਵੇਖ ਉਹ ਇਹਦਾ ਮਾਲ ਤੂੰ ਇਹਨੇ ਵੇਖਣਾ,
ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ, ਆਪੋ ਆਪਣੀ ਲਿਖਾਈ।
ਚਾਰ ਹਜ਼ਾਰ ਦਿੰਦਾ ਬਾਈ।
ਆਪ ਆਪਣੀ ਦੇ ਦਾਂਗੇ ਲਿਖਾਈ।
ਹਾਂ
ਦੱਸੀ ਬਾਈ,
ਤੂੰ ਕਿੰਨੇ ਮੰਗਦਾ?
ਠੀਕ ਆ ਬਈ, ਹੁਣ ਤਾਂ ਯਾਰ
ਦੇ ਦੇ ਦੇ, ਬਸ ਸਹੀ ਆ
ਤੂੰ ਕਿੰਨੇ ਮੰਗਦਾ
ਵੇਖ ਲੈ, ਸਾਢੇ ਪੰਜ ਨਹੀਂ ਮਿਲਦਾ ਤੇ
ਮੈਂ ਕਿਹਾ ਪੰਜ
ਹੈ?
ਦਿੰਦਾ ਉਹ।
ਸਾਢੇ ਪੰਜ ਮੰਗਦੇ, ਮੈਂ ਪੰਜ ਦੇਊਂਗਾ।
ਉਹਨੇ ਪੈਂਤੀ ਉਹ ਸੀ, ਚਾਰ ਵੀ ਲਵਾਤਾ ਯਾਰ ਹੁਣ ਯਾਰ।
ਚਾਰ ਹੀ ਦੇ
ਚਾਰ
ਬਾਈ, ਚਾਰ ਦਾ ਦੇ ਦੇ, ਵਧੀਆ ਰਹੇਗਾ, ਵਜਨ ਤੇਰਾ ਜਮਾਂ ਸਹੀ ਆ।
ਵਧੀਆ। ਲਾਉਂਦਾ।
ਓ ਬਾਈ ਸਾਈਡ ਤੇ, ਸਾਈਡ ਤੇ,
ਲਿਖਾਈ ਦੀ ਤਾਂ ਕੋਈ ਗੱਲ ਨਹੀਂ,
ਆਪੋ ਆਪਣੀ ਯਾਰ।
ਓ ਸਾਈਡ ਤੇ, ਓ
ਉਹ ਲਿਖਾਈ ਦੀ ਕੋਈ ਗੱਲ ਨਹੀਂ।
ਚਲ ਦੇ ਦਾਂਗੇ ਲਿਖਾਈ,
ਨਹੀਂ
ਭਰਾਵਾ ਸਾਈਡ ਤੇ।
ਉਹ ਦੇ ਦਾਂਗੇ ਲਿਖਾਈ, ਦੇ ਦਾਂਗੇ
ਯਾਰ, ਗੱਲ
ਸਹੀ ਆ ਚਾਰ
ਲਿਖਾਈ ਅਸੀਂ ਯਾਰ, ਦੇ ਦਾਂਗੇ ਲਿਖਾਈ।
ਕਰ, ਗੱਲ ਕਰ ਯਾਰ, ਗੱਲ ਕਰ।
ਹਾਂ ਲੈ
ਓ ਰੱਖ ਲੈ, ਚੰਗਾ ਰਹੇਗਾ, ਹੱਥਣ ਤੇ ਹੀ ਖੜਾ ਰਹੇਗਾ, ਨਹੀਂ ਤਾਂ ਵੇਚ ਦੇ।
ਤੂੰ ਦੱਸ ਯਾਰ,
ਉਹ ਦੱਸ ਤਾਂ ਦਿੱਤਾ ਯਾਰ, ਲਿਖਾਈ
ਹਾਂ ਠੀਕ ਆ, ਉਹ ਨਾ
ਆਇਆ ਨਾ ਕਰ,
ਅਸੀਂ ਕਰਾਉਣੇ ਆ।
ਮੈਂ ਆਪਦੇ ਕੋਲੋਂ ਦੇ ਦੂੰਗਾ।
ਉਹ ਲਿਖਾਈ ਅਸੀਂ ਦਿੰਨੇ ਆ।
ਮੇਰੀ ਗੱਲ ਸੁਣ। ਉਹ ਲਿਖਾਈ ਦਾ ਨਹੀਂ, ਮੈਂ ਮੈਂ ਜਦੋਂ ਮੈਂ ਕਿਹੜਾ ਇਹਦੇ ਚ ਹੈਗਾ, ਲਿਖਾਈ ਨਾਲ ਨਹੀਂ ਕੋਈ ਸੌ ਰੁਪਏ ਨਾਲ ਨਾ ਇਹ ਮਰੇ ਨਾ ਇਹ ਮਰੇ।
ਓ ਬਾਈ ਨਾ ਰੋਕ, ਜਾਣ ਦੇ, ਆਥਣ ਤੇ ਹੀ ਮੁੜ ਕੇ ਅਸੀਂ ਤੇਰੇ ਕੋਲੇ ਮੁੜ ਕੇ ਫਿਰ ਉਹੀ ਗੱਲ, ਜਾਣ ਦੇ, ਰੋਕ ਨਾ।
ਛੱਡ ਦਈਏ ਰੱਸਾ, ਛੱਡ ਦਈਏ।
ਜਾਇਜ਼ ਲਾ ਲਾ
ਛੱਡ ਦੇ ਯਾਰ।
ਚਾਰ ਹਜ਼ਾਰ ਕਹਤਾ ਤੈਨੂੰ, ਖਾਣ ਨਾਲ ਤਿੰਨ ਹਜ਼ਾਰ ਲਾਇਆ।
ਪੈਸੇ ਜਾਇਜ਼ ਲਾ ਤੇ ਛੱਡ ਦੇ ਰੱਸਾ।
ਦੋ ਸੌ ਦਾ ਵੀ ਆਉਣੀ ਉੱਤੇ ਵੀ ਇਹਨੂੰ।
ਹੈਂ।
ਸਾਢੇ ਚਾਰ ਦਾ ਦੇ ਦਾਂਗੇ।
ਉਹ ਬਿਆਲੀ, ਉਹ ਬਿਆਲੀ ਹੋ ਜਾ ਕੇ ਉਹ ਐ ਇੰਦਾ ਉਹਨੂੰ ਬਿਆਲੀ ਹੋ ਜਾ ਕੇ ਪੈ ਗਿਆ ਉਹਨੂੰ।
ਬਿਆਲੀ ਸੌ ਨਹੀਂ ਪੈਂਦਾ।
ਚਾ ਯਾਰ,
ਓ ਬਾਈ ਕਿਸੇ ਦੇ ਆਖੇ ਲਾ ਕੇ ਨਾ ਰੋਕ, ਚੱਲ ਖੜਾ ਰਹਿ ਹੁਣ।
ਇਹ ਕਿਸੇ ਵੇਲੇ ਚੀਜ਼ ਆਦੀ ਨੇ,
ਚੱਲ ਠੀਕ ਆ, ਹੁਣ ਖੜਾ ਰਹੇਗਾ ਨਾ ਤੈਨੂੰ ਪਤਾ ਲੱਗ ਜੂ।
ਤੂੰ ਕੀ ਲੈਣਾ? ਤੂੰ ਆਦਾ ਮਨੋਰੰਜਨ ਕਰ ਮੇਰਾ ਯਾਰ, ਹਾਂ ਮਨੋਰੰਜਨ ਕਰ।
ਬਸ ਸਹੀ ਆ, ਸਹੀ ਆ, ਸਹੀ ਆ ਬਾਈ। ਹੁਣ ਸਾਢੇ ਚਾਰ ਤੋਂ ਘੱਟ ਨਹੀਂ ਦੇਣਾ।
ਮੈਂ ਰਾਮ ਜੀ ਸਮਝ ਗਿਆ, ਤੂੰ ਨਹੀਂ ਸਮਝਿਆ।
ਹਾਂ ਸਮਝ ਗਿਆ ਵੈਸੇ।
ਗੂੰਗੇ ਦੀ ਮਾਂ ਗੂੰਗੇ ਦੀ ਰਮਜਾ ਸਮਝਦੀ ਹੁੰਦੀ ਹੈ।
ਠੀਕ ਆ, ਠੀਕ ਆ ਬਾਈ।
ਲਿਖਾਈ ਤੈਨੂੰ ਕਰਵਾਉਣੀ ਪਊਗੀ।
ਫੜਾ ਦੇ ਯਾਰ। ਹਾਂ ਫੜਾ ਦੇ, ਠੀਕ ਆ ਬਸ।
ਇਹਨੂੰ ਫੜਾ, ਮੈਂ ਤਾਂ ਕੀ ਫੜਾਉਣਾ
ਉਹ ਚੰਗਾ ਪੈ ਗਿਆ, ਚੰਗਾ ਪੈ ਗਿਆ ਬਾਈ।
ਹੈਂ?
ਉਹ ਭਰਾਵਾ ਕਿਸੇ ਦੇ ਮਗਰ ਲੱਗ ਕੇ ਫੇਰ ਤੇਰੀ ਉਹੀ ਗੱਲ ਯਾਰ।
ਠੀਕ ਆ, ਲਿਖਾਈ ਤੇਰੀ ਹੋ ਗਈ ਗੱਲ, ਫਿਰ ਉਹੀ ਹੋ ਗਈ ਤੇਰੀ।
ਕਿੰਨੇ ਚਾ
ਲਿਖਾਈ ਲਿਖਾਈ ਤੇਰੀ ਹੋਊਗੀ।
ਅੱਛਾ ਕਿੰਨਾ ਕਿਹਾ, ਕਿੰਨਾ ਕਿਹਾ ਬਈ ਤੂੰ?
ਉਹ ਬਾਈ ਕੀ ਯਾਰ ਤੂੰ ਦਿਮਾਗ 'ਚ ਭਰਿਆ
ਕਿੰਨੇ ਦਿੰਦਾ
ਉਹਨੂੰ ਯਾਰ ਉਹ ਦੱਸ ਵੀ ਇੰਨੇ ਉੱਤੇ ਦਿੰਨੇ ਆ, ਉਲਝ ਉਲਝਿਆ ਖੜਾ ਉਹ।
ਪਿਆ ਯਾਰ ਇਹਦਾ ਯਾਰ।
ਇਹਨੂੰ? ਐਂ ਦੱਸ ਸਿੱਧਾ, ਇਹ ਬੰਦਾ ਹੈਗਾ ਅਨਪੜ੍ਹ ਵੀ ਮੈਂ ਚਾਰ
ਆਨ ਪੜਾ।
ਉਹ ਛੱਡ ਦੇ ਪਤੰਦਰਾ,
ਹਜ਼ਾਰ ਤੋਂ ਇੰਨੇ ਉੱਤੇ ਦਿੰਦਾ, ਕਿਉਂ ਵੀ?
ਚਾਰ ਹਜ਼ਾਰ ਤਿੰਨ ਸੌ ਰੁਪਇਆ ਦਿੰਦਾ ਇਹ।
ਹਾਂ,
ਚਾਰ ਹਜ਼ਾਰ ਤਿੰਨ ਸੌ ਦਿੰਨੇ ਆ, ਲਿਖਾਈ ਤੈਨੂੰ ਆਪਦੀ ਆਪ ਦੇਣੀ ਪਊਗੀ।
ਐਵੇਂ ਉਲਝਾਈ ਬੈਠਾ ਉਹਨੂੰ।
ਲਿਖਾਈ ਆਪੋ ਆਪਣੀ।
ਸੌ ਰੁਪਇਆ ਉਧਰ ਜਾਊਗਾ ਤੇਰੇ ਕੋਲੇ, ਚਾਰ ਹਜ਼ਾਰ ਤੇ ਦੋ ਸੌ ਤੇਰੀ ਜੇਬ ਚ ਪਊਗਾ।
ਲਿਖਾਈ ਤੈਨੂੰ ਕਰਾਉਣੀ ਪਊ।
ਲੈ
ਨਹੀਂ ਲਿਖਾਈ ਸੌ ਰੁਪਇਆ ਦੇਣਾ
ਕਿਉਂ ਐਵੇਂ ਯਾਰ?
ਉਹ ਸੌ ਪਿੱਛੇ ਕਿਉਂ
ਉਹ ਸੌ ਵੱਧ ਗਿਆ ਹੁਣ ਤੂੰ ਤਾਂ ਸੌ।
ਸੌ ਰੁਪਇਆ ਸੌ ਘਾਟੀ ਵੀ ਨਾ ਮਾ
ਉਹ ਇਹ ਵੀ ਗਰੀਬ ਹੀ ਆ।
ਆਮਣਾ ਮੇਰੀ ਗੱਲ ਸੁਣ, ਕਰਾ ਦਿਓ ਸੌ ਆਪਣੀ
ਛੱਡ ਦੇ ਯਾਰ, ਹੋ ਗਿਆ
ਲਿਖਾਉਂਦੇ ਯਾਰ।
ਮਰਦਾ ਕੋਈ।
ਯਾਰ, ਜੋ ਮਰਜ਼ੀ ਦੇ ਦੀ।
ਹਾਂ ਕਰਾ ਰਖਾਇਆ ਜਾ, ਕਰਾ ਜਾ ਕੇ ਮਿਲ ਕੇ ਮਲਾਲਾ ਗੱਲ
ਹੋ ਗਿਆ, ਹੋ ਗਿਆ ਬਸ। ਲਿਖਾਈ ਉਹਦੀ ਹੋ ਗਈ, ਬਿਆਲੀ ਸੌ ਮਿਲਣਾ ਤੈਨੂੰ, ਗੱਲ ਕੋਈ ਰਸਤਾ ਨਹੀਂ ਆ ਗੱਲ।
ਹਾਂ। ਤਰਤਾਲੀ ਹਜ਼ਾਰ ਦੇ ਚ ਆ ਜਾ।
ਇਹਨੂੰ ਚਾਰ ਹਜ਼ਾਰ ਦੋ ਸੌ ਆਂਦੇ ਆ ਤੈਨੂੰ।
ਹਾਂ ਇੰਨਾ ਹੀ ਮਿਲਦਾ ਫਿਰ ਤੇ ਦੋ ਸੌ
ਤਿੰਨ ਸੌ ਕਹਿੰਦਾ ਯਾਰ, ਤਿੰਨ ਸੌ ਦਾ
ਉਹ ਲਿਖਾਈ ਵੀ ਫਿਰ ਉਹ ਕਰਾਈ ਜਾਂਦਾ
ਦੋ ਸੌ
ਉਹ
ਹੁਣ ਤੂੰ ਤਾਂ।
ਲਿਖਾਈ ਉਹ
ਲਿਖਾਈ ਸੌ ਉਧਰ ਪਾਲੀ ਯਾਰ ਇਹਨੇ, ਤੂੰ ਆਖ ਇਹ।
ਹਾਂ ਉਹੀ
ਉਹ ਦੋ ਸੌ ਪੈਂਦੀ ਆ ਬਈ, ਸੌ ਇੱਧਰੋਂ ਸੌ।
ਹਾਂ, ਸੌ ਉਧਰੋਂ ਸੌ ਉਧਰੋਂ ਮੈਨੂੰ ਪਤਾ।
ਤਿੰਨ ਸੌ ਮਿਲੂਗਾ ਉੱਤੇ ਯਾਰ। ਆਹੋ ਸੌ ਸੌ ਹੀ ਪੈਂਦਾ ਮੈਨੂੰ ਫਿਰ ਉੱਥੇ ਹੀ ਕਰਤਾ
ਖੜ ਜਾ, ਖੜ ਜਾ, ਪੈਸੇ ਗਣਾ ਬੰਦਾ।
ਉਹ ਪਹਿਲਾਂ ਬਿਆਲੀ ਸੌ ਚੋਂ ਲਿਖਾਈ ਉਹ ਕਰਾਉਂਦਾ ਸੀ, ਹੁਣ ਤਰਤਾਲੀ।
ਚੁੱਪ ਯਾਰ। ਉਹ ਮੈਂ ਤਿੰਨ ਸੌ ਉੱਤੇ ਖਾਈ ਯਾਰ।
ਤੇ ਤੈਨੂੰ ਉੱਤੇ ਹੋਦਾ ਗਿਆ ਫਿਰ।
ਲਿਖਾਈ ਨਹੀਂ ਨਾ ਕਰਾਈ
ਲਿਖਾਈ ਤਾਂ
ਉਹ ਉੱਥੇ ਚੱਲ ਬਾਈ, ਉੱਥੇ ਚੱਲ।
ਹਾਂ
ਇੱਥੇ ਹੀ ਖੜ ਜਾ, ਇੱਥੇ ਇੱਥੇ ਹੀ ਪੈਸੇ ਗਿਣਦੇ ਨੂੰ।
ਬਿਆਲੀ ਸੌ ਦਾ ਸੌਦਾ ਹੋਇਆ, ਲਿਖਾਈ ਇਹਨੇ ਜਿੱਤੇ ਨਹੀਂ ਆ।
ਸਹੀ ਆ।
ਤਿੰਨ ਸੌ ਉੱਤੇ ਲਊ ਚਾਰ ਹਜ਼ਾਰ ਤੋਂ ਬਾਈ, ਲਿਖਾਈ ਤੈਨੂੰ ਪਊਗੀ।
ਉੱਤੇ ਹੀ ਆ ਚਾਰ ਹਜ਼ਾਰ। ਉਹ ਛੱਡ ਖੜਾ ਯਾਰ।
ਤਿੰਨ ਸੌ ਦੀ ਗੱਲ ਹੋਈ ਹੈ ਯਾਰ, ਨਹੀਂ ਹੋਈ ਹੈ ਯਾਰ, ਚੱਲ ਨਹੀਂ
ਉਹ ਸੌ ਪਿੱਛੇ ਨਾ ਪੰਗਾ ਪਾ ਬਾਈ।
ਉਹ ਨਾ ਪੰਗਾ ਬਾ, ਸੌ ਪਿੱਛੇ ਚੁਤਾਲੀ ਸੌ ਦਾ ਹੋਇਆ।
ਯਾਰ, ਨਾ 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 ਨਾ, ਸੌ ਰੁਪਏ ਛੱਡ ਦੇ, ਕੋਈ ਨਹੀਂ ਕਰੇ ਲੈਣਾ।
ਫਿਰ ਰਹਿਣ ਦੇ ਬਾਈ ਯਾਰ, ਲੋੜ ਹੈ ਜਿਹੜਾ ਪੈਸੇ ਲਵਾ ਦੇ ਸੀ ਦੇਖੋ ਕੀ ਭੈਣ
ਚੱਲ ਜੇਬ ਚ ਪਾ ਯਾਰ, ਸਹੀ ਗੱਲ ਆ।
ਜਿਹੜੀ ਗੱਲ ਆ ਸੌ ਪਿੱਛੇ
ਹਾਲੇ ਜਾਣੇ ਆ।
ਲੈ ਲਿਖਾਈ ਤੈਨੂੰ ਕਰਾਉਣੀ ਪਊ।
ਕਿੰਨੇ ਦੇਊਂਗਾ?
ਤਰਤਾਲੀ ਸੌ ਦਿੰਨਾ ਮੈਂ,
ਫਿਰ ਦੋ ਸੌ ਫੇਰ ਉਧਰ ਉੱਠ ਗਿਆ।
ਹਾਂ ਤੇ ਜਾਂ ਫਿਰ ਸੌ ਉੱਚੀ ਉੱਤੀ ਹਾਂ ਉਹ ਉਧਰ ਸੌ ਇੱਧਰ ਆਉਂਦਾ ਫਿਰ।
ਉੱਥੇ ਜਾ ਵੜਿਆ ਕਰਨਾ ਯਾਰ। ਹਾਂ ਤਿੰਨ ਸੌ ਉੱਤੇ ਲਊ, ਚਾਰ ਹਜ਼ਾਰ ਤਿੰਨ ਸੌ ਲਊਂਗਾ, ਲਿਖਾਈ ਤੈਨੂੰ ਕਰਨੀ ਪਊ।
ਆ ਫੜ।
ਫੜ ਜਾ, ਫੜ ਦਾ ਕੀ ਆ?
ਆ ਬਿਆਲੀ ਸੌ ਰੁਪਈਆ
ਦਸ ਤੇ ਦਸ ਤੇ ਯਾਰ ਇਹਨੂੰ
ਬਾਈ, ਸਾਈਡ ਤੇ ਰਹੀਂ,
ਲਿਖਾਈ ਮੈਂ ਕਰਾਉਣਾ ਦੋਨੋਂ ਪਾਸੇ।
ਹਾਂ, ਫਿਰ ਉੱਥੇ ਹੀ ਆ ਗਈ।
ਇਹ ਦੋ ਸੌ ਉੱਤੇ
ਇਧਰਲੇ ਪਾਸੇ ਹੋ ਜਾ ਯਾਰ, ਕਿਉਂ ਮੂਹਰੇ ਹੁੰਨਾ?
ਹਾਂ, ਉਹ ਉਹੀ ਕਹਿਣਾ ਫਿਰ ਸੌ ਉਧਰੋਂ ਸੌ ਨੂੰ ਉਹ ਉਹਨੂੰ ਤਾਂ ਦੋ
ਹੈ।
ਉਹ ਸੌ
ਸੌ
ਉਹ
ਪਿੱਛੇ ਅੜੀ ਜਾਂਦਾ
ਆ ਆ ਆ ਲੜਾਈ ਖੜਾ ਇਹਨੂੰ।
ਮੈਂ ਮੈਂ ਤਾਂ ਸਮਝਦਾ ਯਾਰ, ਅਗਲਾ ਸਮਝੇ ਨਾ, ਮੈਨੂੰ ਤਾਂ ਵੀ ਫਿਰਦੇ ਆ।
ਸੌ ਪਿੱਛੇ ਐਵੇਂ ਅੜੀ ਜਾਂਦਾ।
ਮੈਂ ਕਿਹੜਾ ਜੇਲ੍ਹ ਚੋਂ ਦੇਣੇ ਆ?
ਉਹ
ਲੈ ਤਾਂ ਦਿੱਤਾ ਯਾਰ।
ਮੈਂ ਅਗਲੇ ਨੂੰ ਮੈਂ ਅਗਲੇ ਨੂੰ
ਪਰਾਂ ਦੇ ਪਰਾਂ।
ਪੰਗੇ ਲਈ।
ਅਨਪੜ੍ਹ ਬੰਦਾ, ਮੈਂ ਅਗਲੇ ਨੂੰ ਸਮਝਾਉਣਾ।
ਉਹ ਚੱਲ ਆਪਾਂ ਠੱਗੀ ਮਾਰਦੇ ਆ।
ਉਹ ਲਿਆ ਆ ਲਿਆ ਲਿਖਾਈ ਮੈਂ ਕਰਾਉਣਾ। ਕਿੰਨੇ ਪੈਸੇ ਦੇਊਂਗਾ? ਬਿਆਲੀ ਸੌ ਦੇ ਤਾ ਤੈਨੂੰ।
ਇਹ ਤਾਂ ਚਾਰ ਹਜ਼ਾਰ ਦੋ ਸੌ ਦਿੰਦਾ।
ਆ ਫੜ ਫੜ ਲੈ, ਫੜ ਲੈ
ਚਾਰ ਸੌ ਕਿਵੇਂ ਮਿਲਦੀ ਯਾਰ? ਆ ਖਾਈ ਜਾਂਦਾ ਯਾਰ।
ਐਵੇਂ ਯਾਰ,
ਦੇ ਦੇ ਯਾਰ, ਫੜ ਜਾ, ਫੜ ਜਾ, ਫੜ ਜਾ।
ਛੱਡਦੇ ਨਹੀਂ ਆ ਯਾਰ।
ਇਹਨੂੰ ਕਿ ਨਾ ਕੋਈ ਪੈਸੇ ਗਣਾ ਲੈ।
ਉਹ ਇੱਥੇ ਪੈਸੇ ਦਾ ਗਣਾ
ਖੜ ਜਾ, ਖੜ ਜਾ, ਖੜ ਜਾ।
ਗਣ ਲੱਗਣ ਲੱਗਣ ਲੱਗੀ ਗਣ ਲੈ।
ਖੜ ਜਾ, ਭੱਜਣਾ ਭੱਜਣਾ,
ਬੰਦਾ ਪੱਧਰ ਬੰਦਾ ਕਿ ਮੰਨਣਾ।
ਇਧਰ ਹੋ ਯਾਰ, ਇੱਥੇ ਨਾਲ ਖੜ ਬਾਈ,
ਇੱਥੇ ਪੈਸੇ ਗਣਾ ਪਹਿਲਾਂ ਅਗਲੇ ਨੂੰ।
ਇੱਕ ਮਿੰਟ, ਸਾਰੇ ਗਣਾ ਹਾਂ।
ਇੱਕ ਮਿੰਟ ਗਣ।
ਸਹੀ ਆ ਯਾਰ।
ਇਹਨੂੰ ਕੱਲਾ ਕੱਲਾ ਸੁਣਾ ਦੇ, ਹਜ਼ਾਰ ਹਜ਼ਾਰ ਕਰਕੇ। ਹਜ਼ਾਰ ਹੋ ਗਿਆ, ਦੋ ਹੋ ਗਿਆ।
ਯਾਰ
ਪਾਸੇ ਵਾਲੇ ਖਰਾਬ ਕਰੀ ਜਾਂਦੇ ਆ।
ਤੇਰੇ ਵੇਖੇ ਕਾਪਾਂ ਕੀ ਲੈਣਾ ਨਾ ਤਾਂ ਦੱਸ ਯਾਰ, ਆਪਾਂ ਵਿੱਚੋਂ ਲੈਣਾ ਨਹੀਂ ਕਰਨਾ।
ਤਿੰਨ, ਚਾਰ ਤੇ ਤਿੰਨ ਸੌ ਉੱਤੇ ਹੋ ਗਿਆ।
ਚਾਰ ਆ ਵੇ, ਹਾਂ ਬਾਤ ਹੋ ਗਿਆ।
ਇੱਕ ਨੂੰ ਹੋਰ ਕਹਿਣਾ ਮੁੜ ਕੇ ਅਸੀਂ ਜ਼ਿੰਮੇਵਾਰ
ਲਿਖਾਈ ਇਹਨਾਂ ਦੀ ਆ।
ਲਿਖਾਈ ਹੁਣ ਨਹੀਂ ਬਸ।
ਰੁਪਈਏ ਭਾਵੇਂ ਇਹਨੂੰ ਦੋ ਛੱਡ ਦੇ ਜੇ
ਹਾਂ ਹਾਂ,
ਹਾਂ।
ਛੋੜ ਛੱਡਣੀ ਆ, ਜਿਹੜੀ ਆਪਾਂ ਵਿਹਾਰੀ ਗੱਲ ਆ।
ਸੋਲ ਨੂੰ ਕਰਨੀ ਪੈਣੀ ਹੈ ਬਈ, ਸੋਲ ਨੂੰ ਕਰਨੀ ਪੈਣੀ
ਲਓ ਬਈ, ਠੀਕ ਆ ਬਈ।
ਹਾਂ,
ਭਾਈ।
ਲਓ ਬਈ, ਸੌਦਾ ਸਿਰੇ ਚੜ ਗਿਆ ਬਾਈ, ਤਰਤਾਲੀ ਸੌ ਦਾ ਹੋ ਗਿਆ।
ਭਾਵੇਂ ਦੋ ਰੁਪਈਏ।
ਬਾਈ ਮੈਂ ਪੰਜ ਦਾ ਵੀ ਨਹੀਂ ਛੱਡਦਾ ਸੀ, ਛੱਡ ਕੇ ਜਾਂਦਾ ਨਹੀਂ।
ਕਿ ਕਿਹੜਾ ਪਿੰਡ ਆ ਤੇਰਾ?
ਲਖਾ।
ਉਹਦਾ ਦਿਸੀ ਜਾਂਦੀ ਆ।
ਸਹੀ ਗੱਲ ਹੈ।